ਤੁਸੀਂ ਲੁੱਟੇ ਜਾਓਗੇ, ਇਹ ਗੱਲ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਜੇਕਰ ਕਿਸੇ ਦੇ ਪਿੱਛੇ ਲੱਗ ਗਏ ਤਾਂ ਤੁਹਾਨੂੰ ਫੋਨ ਦੀ ਟੱਲੀ ਖੜਕਦੀ, ਤੁਹਾਡੇ ਫੋਨ ਦੀ ਟੱਲੀ, ਤੁਹਾਨੂੰ ਫੋਨ ਕਰਨ ਵਾਲਾ ਇਹ ਗੱਲ ਕਹਿੰਦਾ ਕਿ ਭਾਈ ਤੁਹਾਡੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਹੋਏ ਆ, ਤੁਸੀਂ ਥਿੜਕ ਜਾਂਦੇ ਹੋ। ਤੁਹਾਨੂੰ ਇਹ ਗੱਲ ਕਹੀ ਜਾਂਦੀ ਆ ਕਿ ਭਾਈ ਸੁਪਰੀਮ ਕੋਰਟ ਦੀ ਟੀਮ ਦੇ ਵੱਲੋਂ ਬੋਲਦੇ ਆ, ਸੁਪਰੀਮ ਕੋਰਟ ਦੇ ਜੱਜ ਸਾਹਿਬ ਨੇ ਤੁਹਾਡੇ ਖਿਲਾਫ ਸਮਨ ਜਾਰੀ ਕੀਤਾ, ਤੁਸੀਂ ਆਏ ਨਹੀਂਗੇ, ਤੁਹਾਨੂੰ ਬੇਲ ਨਹੀਂ ਮਿਲਣੀਗੀ, ਤੁਸੀਂ ਬੜੇ ਲੰਮੇ ਸਮੇਂ ਤੋਂ ਗੈਰ ਹਾਜ਼ਰ ਆ, ਨਹੀਂ ਤਾਂ ਫਿਰ ਸਾਡੀ ਆਹ ਗੱਲ ਪੂਰੀ ਕਰੋ, ਤੁਸੀਂ ਥਿੜਕ ਜਾਂਦੇ ਆ। ਤੁਹਾਨੂੰ ਕਈ ਵਾਰੀ ਇਹ ਫੋਨ ਆਉਂਦਾ ਕਿ ਮਨੀ ਲਾਂਡਰਿੰਗ ਦਾ ਕੇਸ ਆ ਜਿਹੜਾ ਉਹ ਦਰਜ ਹੋਇਆ ਤੁਹਾਡੇ ਉੱਤੇ, ਤੁਸੀਂ ਥਿੜਕ ਜਾਂਦੇ ਆ। ਤੁਹਾਨੂੰ ਇਹ ਗੱਲ ਕਹੀ ਜਾਂਦੀ ਆ ਕਿ ਭਾਈ ਤੁਹਾਡੇ ਇੱਕ ਰਿਸ਼ਤੇਦਾਰ ਨੇ ਆਹ ਕਾਂਡ ਕਰ ਦਿੱਤਾ, ਜੇਕਰ ਤੁਸੀਂ ਉਹਨੂੰ ਬਚਾਉਣਾ ਚਾਹੁੰਦੇ ਆ ਤੇ ਫਿਰ ਭਾਈ ਤੁਸੀਂ ਸਾਡੀ ਆਹ ਮੰਗ ਮੰਨੋ। ਤੁਸੀਂ ਕਈ ਵਾਰ ਥਿੜਕ ਜਾਂਦੇ ਆ। ਜੇ ਤੁਸੀਂ ਥਿੜਕੇ, ਜੇਕਰ ਤੁਸੀਂ ਡਰ ਗਏ, ਜੇਕਰ ਤੁਸੀਂ ਝੁਕ ਗਏ, ਜੇਕਰ ਤੁਹਾਡੇ ਮਨ ਦੇ ਅੰਦਰ ਕੰਬਣੀ ਪੈਦਾ ਹੋ ਗਈ, ਤਾਂ ਸਮਝ ਲਓ ਤੁਹਾਡਾ ਲੱਖ ਵੀ ਗਿਆ, ਕਰੋੜ ਵੀ ਗਿਆ, ਦੋ ਕਰੋੜ ਵੀ ਗਿਆ ਤੇ ਬਾਅਦ ਦੇ ਵਿੱਚ ਕਿਸੇ ਨੂੰ ਦੱਸਣ ਜੋਗੇ ਰਹਿਣਾ ਨਹੀਂ। ਇੱਕ ਗੱਲ ਮੈਂ ਪਹਿਲਾਂ ਬੜੀ ਸਾਫ਼ ਤੇ ਸਪਸ਼ਟ ਕਰ ਦਿਆਂ, ਦੁਨੀਆ ਭਰ ਦੇ ਵਿੱਚ ਇਹੋ ਜਿਹਾ ਕੋਈ ਪ੍ਰਬੰਧ ਨਹੀਂ ਕਿ ਜੇਕਰ ਤੁਹਾਨੂੰ ਕਿਸੇ ਨੇ ਗ੍ਰਿਫਤਾਰ ਕਰਨਾ, ਜੇਕਰ ਤੁਸੀਂ ਕੋਈ ਗੁਨਾਹ ਕੀਤਾ, ਜੇਕਰ ਤੁਹਾਡੇ ਉੱਤੇ ਕੋਈ ਪਰਚਾ ਦਰਜ ਹੋਇਆ, ਤੁਹਾਨੂੰ ਫੋਨ ਦੇ ਉੱਤੇ ਗੱਲ ਕਹੀ ਜਾਵੇ ਕਿ ਆਜੋ ਭਾਈ ਥਾਣੇ ਦੇ ਵਿੱਚ ਤੁਹਾਨੂੰ ਬੁਲਾਇਆ ਗਿਆ, ਆਜੋ ਭਾਈ ਤੁਸੀਂ ਕਚਹਿਰੀ ਦੇ ਵਿੱਚ ਤੁਹਾਡੀ ਅੱਜ ਤਰੀਕ ਹੈ। ਉਹ ਤੁਹਾਡੇ ਘਰ ਦੇ ਵਿੱਚ ਡਾਕੂਮੈਂਟ ਭੇਜਦੇ ਆ, ਤੁਹਾਡੇ ਘਰ ਦੇ ਵਿੱਚ ਪੁਲਿਸ ਆਉਂਦੀ ਆ। ਜੇ ਗੁਜਰਾਤ ਦੀ ਪੁਲਿਸ ਦਾ ਤੁਹਾਨੂੰ ਫੋਨ ਆਉਂਦਾ, ਤੁਹਾਨੂੰ ਯੂਪੀ ਦੀ ਪੁਲਿਸ ਦਾ ਫੋਨ ਆਉਂਦਾ, ਤੁਹਾਨੂੰ ਤਾਮਿਲਨਾਡੂ ਦੀ ਪੁਲਿਸ ਦਾ ਫੋਨ ਆਉਂਦਾ, ਤੁਹਾਨੂੰ ਮਹਾਰਾਸ਼ਟਰ ਦੀ ਪੁਲਿਸ ਦਾ ਫੋਨ ਆਉਂਦਾ, ਤੁਹਾਨੂੰ ਬਿਹਾਰ ਦੀ ਪੁਲਿਸ ਦਾ ਫੋਨ ਆਉਂਦਾ, ਤਾਂ ਤੁਸੀਂ ਇੰਨੇ ਵੱਡੇ ਨਹੀਂ ਪਹੁੰਚ ਵਾਲੇ ਬੰਦੇ ਕਿ ਭਾਈ ਉਹ ਤੁਹਾਨੂੰ ਕਹਿਣ ਫੋਨ ਕਰਕੇ ਕਿ ਤੁਸੀਂ ਪਲੀਜ਼ ਆ ਸਕਦੇ ਹੋ, ਤੁਹਾਡੇ ਉੱਤੇ ਫਲਾਣਾ ਕੇਸ ਦਰਜ ਹੋਇਆ। ਜੇਕਰ ਤੁਹਾਡਾ ਨਾਂ ਉਸ ਕੇਸ ਦੇ ਵਿੱਚ ਹੋਵੇ ਵੀ, ਤਾਂ ਉਸ ਸੂਬੇ ਦੀ ਪੁਲਿਸ ਪੰਜਾਬ ਦੀ ਪੁਲਿਸ ਦੇ ਨਾਲ ਸੰਪਰਕ ਕਰੂਗੀ, ਤੁਹਾਡੇ ਜ਼ਿਲ੍ਹੇ ਦੀ, ਤੁਹਾਡੀ ਤਹਿਸੀਲ ਦੀ ਪੁਲਿਸ ਨਾਲ ਸੰਪਰਕ ਕਰੂਗੀ ਤੇ ਫਿਰ ਤੁਹਾਨੂੰ ਘਰ ਦੇ ਵਿੱਚ ਫੜਨ ਆਇਆ ਜਾਊਗਾ, ਤੁਹਾਡੇ ਗ੍ਰਿਫਤਾਰੀ ਵਾਰੰਟ ਹੋਣਗੇ। ਪਰ ਜਦੋਂ ਤੁਸੀਂ ਥਿੜਕ ਗਏ ਤਾਂ ਸਮਝ ਲਓ ਤੁਸੀਂ ਡਿਜੀਟਲ ਅਰੈਸਟ ਹੋ ਗਏ। ਜੇ ਤੁਹਾਨੂੰ ਫੋਨ ਆਉਂਦੇ ਲਗਾਤਾਰ, ਉਹਨਾਂ ਨੇ ਤੁਹਾਨੂੰ ਆਪਦੇ ਪਲੇਚੇ ਦੇ ਵਿੱਚ ਲੈ ਲਿਆ ਤੇ ਫਿਰ ਤੁਸੀਂ ਬਾਹਰ ਨਿਕਲ ਨਹੀਂ ਸਕਦੇ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਵੀ ਜੇਕਰ ਇੰਨੀ ਵੱਡੀ, ਇੰਨੀ ਪੜ੍ਹੀ ਲਿਖੀ ਹਸਤੀ, ਜੇਕਰ ਉਹਦਾ ਪਰਿਵਾਰ ਲੁੱਟਿਆ ਜਾ ਸਕਦਾ, ਤੁਸੀਂ ਤਾਂ ਮੈਂ ਕਿਹੜੇ ਬਾਗ ਦੀ ਮੂਲੀ ਆ। ਰਿਟਾਇਰਡ colonel ਨੇ ਬਿਆਸੀ ਸਾਲ ਦੇ, ਦਲੀਪ ਸਿੰਘ ਬਾਜਵਾ ਉਹਨਾਂ ਦਾ ਨਾਂ, ਚੰਡੀਗੜ੍ਹ ਦੇ ਵਿੱਚੋਂ ਰਹਿੰਦੇ ਹੈਗੇ ਆ ਤੇ ਇਸ ਵੇਲੇ ਉਹ ਸੈਕਟਰ ਦੋ ਦੇ ਰਹਿਣ ਵਾਲੇ ਆ। ਦਲੀਪ ਸਿੰਘ ਬਾਜਵਾ ਤੇ ਉਹਨਾਂ ਦੀ ਪਤਨੀ ਦਾ ਨਾਂ ਹੈਗਾ ਜੀ ਰਣਵਿੰਦਰ ਕੌਰ। ਦੋਵੇਂ ਸਤਿਕਾਰਯੋਗ ਨੇ। ਦੋਵਾਂ ਜਣਿਆਂ ਦੇ ਕੋਲੋਂ ਤਿੰਨ ਕਰੋੜ ਤੇ ਇਕਤਾਲੀ ਲੱਖ ਰੁਪਈਆ ਵੱਖ-ਵੱਖ ਖਾਤਿਆਂ ਦੇ ਵਿੱਚ ਡਿਜੀਟਲ ਠੱਗਾਂ ਨੇ ਪਵਾ ਲਿਆ। ਨੌਂ ਦਿਨ ਇਹਨਾਂ ਨੂੰ ਡਿਜੀਟਲ ਅਰੈਸਟ ਰੱਖਿਆ ਗਿਆ। ਤੁਸੀਂ ਯਕੀਨ ਮੰਨੋਗੇ, ਫਰਜ਼ੀ ਪੁਲਿਸ, ਫਰਜ਼ੀ ਜੱਜ, ਫਰਜ਼ੀ ਕੋਰਟ, ਫਰਜ਼ੀ ਕੋਰਟ ਸਟਾਫ, ਸਾਰੇ ਦਾ ਸਾਰਾ ਉਹਨਾਂ ਨੂੰ ਦਿਖਾਇਆ ਗਿਆ ਤੇ ਉਹ ਥਿੜਕ ਗਏ। ਥਿੜਕਣ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਵੀ ਭਾਈ ਇੰਨੇ ਪੈਸੇ ਇਸ ਖਾਤੇ ਦੇ ਵਿੱਚ ਪਾਓ, ਤੁਹਾਡੇ ਕੇਸ ਦੀ ਪੜਤਾਲ ਚੱਲ ਰਹੀ ਹੈ, ਜੇਕਰ ਤੁਸੀਂ ਪੜਤਾਲ ਦੇ ਵਿੱਚ ਪਾਕ ਸਾਫ਼ ਹੋ ਕੇ ਨਿਕਲੇ ਤੁਹਾਡੇ ਖਾਤੇ ਦੇ ਵਿੱਚ ਪੈਸੇ ਵਾਪਸ ਆ ਜਾਣਗੇ। ਇਹਨਾਂ ਦਾ ਤਿੰਨ ਕਰੋੜ ਤੇ ਇਕਤਾਲੀ ਲੱਖ ਤਾਂ ਗਿਆ, ਤੇ ਦੋ ਕਰੋੜ ਹੋਰ ਜਾ ਸਕਦਾ ਸੀ ਜੇਕਰ ਇਹਨਾਂ ਨੂੰ ਪਤਾ ਨਾ ਲੱਗਦਾ ਕਿ ਸਾਡੇ ਨਾਲ ਡਿਜੀਟਲ ਠੱਗੀ ਹੋ ਰਹੀ ਆ। ਹੋਇਆ ਅਸਲ ਦੇ ਵਿੱਚ ਕੀ ਆ ਬਈ ਸੈਕਟਰ ਦੋ ਦੇ ਰਹਿਣ ਵਾਲੇ ਇਸ ਪਰਿਵਾਰ ਦੇ ਨਾਲ, ਕਰਨਲ ਸਾਹਿਬ ਦੇ ਪਰਿਵਾਰ ਦੇ ਨਾਲ ਧੋਖਾ ਕਿਵੇਂ ਹੋਇਆ? ਇੱਕ ਦਿਨ ਇਹਨਾਂ ਨੂੰ ਫੋਨ ਆਉਂਦਾ ਤੇ ਇਹ ਕਹਿੰਦੇ ਜੀ ਕਿ ਜਿਹੜੇ ਠੱਗ ਨੇ, ਕਹਿੰਦੇ ਜੀ ਤੁਸੀਂ ਨਰੇਸ਼ ਗੋਇਲ ਨੂੰ ਜਾਣਦੇ ਹੋ, ਉਹਦੇ ਘਰੋਂ ਦੋ ਸੌ ਤੇ ਸੰਤਾਲੀ ਏ ਟੀ ਐਮ ਮਿਲੇ ਆ, ਇੱਕ ਤੁਹਾਡੇ ਨਾਂ ਦਾ ਵੀ ਉਹਦੇ ਵਿੱਚ ਹੈਗਾ, ਦੋ ਕਰੋੜ ਦੀ ਮਨੀ ਲਾਂਡਰਿੰਗ ਦਾ ਕੇਸ ਆ, ਤੁਹਾਡੇ ਖਾਤੇ ਦੇ ਵਿੱਚ ਵੀ ਵੀਹ ਲੱਖ ਰੁਪਈਆ ਆਇਆ ਹੋਇਆ, ਕਿਉਂਕਿ ਮਾਮਲਾ ਦੇਸ਼ ਦੀ ਸਿਕਿਉਰਿਟੀ ਨਾਲ ਜੁੜਿਆ ਹੋਇਆ, ਇਸ ਕਰਕੇ ਜੇਕਰ ਤੁਸੀਂ ਕਿਸੇ ਕੋਲੇ ਬਾਹਰ ਗੱਲ ਕਰੋਗੇ ਤੇ ਫਿਰ ਭਾਈ ਤੁਹਾਡੇ ਉੱਤੇ ਜ਼ਿਆਦਾ ਵੱਡਾ ਪਰਚਾ ਦਰਜ ਹੋ ਸਕਦਾ। ਇਸ ਤਰੀਕੇ ਦੇ ਨਾਲ ਉਹਨਾਂ ਨੂੰ ਡਰਾਇਆ, ਧਮਕਾਇਆ। ਫਿਰ ਅਗਲੇ ਦਿਨ ਇਹ ਗੱਲ ਕਹੀ ਗਈ ਵੀ ਭਾਈ ਸੁਪਰੀਮ ਕੋਰਟ ਦੇ ਵੱਲੋਂ ਵੀ ਤੁਹਾਨੂੰ ਇਸ ਵੇਲੇ ਕੇਸ ਜਾਰੀ ਹੋਇਆ ਤੇ ਸੁਪਰੀਮ ਕੋਰਟ ਦੀ ਇੱਕ ਫਰਜ਼ੀ ਲੈਟਰ ਆ ਜਿਹੜੀ ਉਹ ਵੀ ਭੇਜ ਦਿੱਤੀ ਗਈ ਆ। ਪਰਿਵਾਰ ਹੋਰ ਡਰ ਗਿਆ। ਹੌਲੀ ਹੌਲੀ ਉਹਨਾਂ ਨੇ ਸਾਰੀ ਜਾਣਕਾਰੀ ਲੈ ਲਈ ਵੀ ਭਾਈ ਮਨੀ ਲਾਂਡਰਿੰਗ ਦਾ ਕੇਸ ਆ, ਤੁਹਾਡਾ ਇਹਦੇ ਵਿੱਚ ਨਾਮ ਬੋਲਦਾ, ਤੁਸੀਂ ਐਂ ਕਰੋ ਜੀ ਕਿ ਅੱਠ ਲੱਖ ਰੁਪਈਆ ਸਾਡੇ ਖਾਤੇ ਦੇ ਵਿੱਚ ਪਾਓ, ਕੇਸ ਦੀ ਪੜਤਾਲ ਤੋਂ ਬਾਅਦ ਫਿਰ ਅਸੀਂ ਤੁਹਾਡੇ ਉਹ ਵਾਪਸ ਕਰ ਦਿਆਂਗੇ। ਹੌਲੀ ਹੌਲੀ ਪੰਜ ਟ੍ਰਾਂਜੈਕਸ਼ਨਾਂ ਦੇ ਵਿੱਚ ਤਿੰਨ ਕਰੋੜ ਤੇ ਇਕਤਾਲੀ ਲੱਖ ਰੁਪਈਆ ਕਰਨਲ ਸਾਹਿਬ ਦੇ ਪਰਿਵਾਰ ਦੇ ਕੋਲੋਂ ਇਹਨਾਂ ਡਿਜੀਟਲ ਠੱਗਾਂ ਨੇ ਵੱਖ-ਵੱਖ ਖਾਤਿਆਂ ਦੇ ਵਿੱਚ ਪਵਾ ਲਿਆ। ਜਦੋਂ ਵੀ ਉਹ ਖਾਤੇ ਦੇ ਵਿੱਚ ਪੈਸਾ ਪਾਉਂਦੇ ਸੀ, ਉਸ ਤੋਂ ਅਗਲਾ ਖਾਤਾ ਹੋਰ ਦਿੱਤਾ ਜਾਂਦਾ ਸੀ ਕਿ ਭਾਈ ਇਹਦੇ ਵਿੱਚ ਪੈਸੇ ਪਾ ਦਿਓ, ਤੁਹਾਡੇ ਨਾਲ ਜੁੜਿਆ ਹੋਇਆ ਕੇਸ ਬਹੁਤ ਵੱਡਾ ਹੈਗਾ, ਤੁਸੀਂ ਇਸ ਪਚੜੇ ਦੇ ਵਿੱਚ ਫਸ ਜਾਣਾ, ਜੇਕਰ ਬਚਣਾ ਚਾਹੁੰਦੇ ਤੇ ਭਾਈ ਤੁਸੀਂ ਫਿਰ ਆਹ ਤਰੀਕਾ ਅਪਣਾ ਲਓ, ਤੁਹਾਡੇ ਪੈਸੇ ਵਾਪਸ ਹੋ ਜਾਣਗੇ। ਕਮਾਲ ਦੀ ਗੱਲ ਇਹ ਹੈ ਵੀ ਕਰਨਲ ਸਾਹਿਬ ਨੇ ਸ਼ਿਕਾਇਤ ਦੇ ਵਿੱਚ ਗੱਲ ਕਹੀ ਆ ਕਿ ਇੱਕ ਦਿਨ ਸਾਨੂੰ ਕੋਰਟ ਵੀ ਦਿਖਾਤੀ, ਕੋਰਟ ਦੇ ਵਿੱਚ ਬੈਠਾ ਹੋਇਆ ਜੱਜ ਵੀ ਦਿਖਾਤਾ, ਉੱਥੇ ਜੀ ਪੁਲਿਸ ਮੁਲਾਜ਼ਮ ਵੀ ਦਿਖਾਤੇ ਜਿਵੇਂ ਕਿ ਆਮ ਅਦਾਲਤਾਂ ਦੇ ਵਿੱਚ ਹੁੰਦੇ ਆ, ਉੱਥੇ ਜੀ ਟਾਈਪਰਾਈਟਰ ਜਿਹੜੇ ਉਹ ਚਲਾਉਂਦਾ ਹੋਇਆ ਉੱਥੇ ਉਹ ਵੀ ਮੁਲਾਜ਼ਮ ਦਿਖਾਤਾ, ਉੱਥੇ ਸਟੈਨੋ ਵੀ ਬੈਠਾ ਸੀਗਾ। ਉਹਨਾਂ ਨੇ ਵੇਖਿਆ ਵੀ ਭਾਈ ਸਾਰੀ ਤੇ ਕੋਰਟ ਆ, ਇਹ ਤਾਂ ਅਸਲ ਕੋਰਟ ਆ, ਇਹਦੇ ਵਿੱਚ ਸਾਡਾ ਹੁਣ ਕੇਸ ਪਹੁੰਚ ਗਿਆ। ਬੰਦਾ ਥਿੜਕ ਗਿਆ ਤੇ ਥਿੜਕਣ ਤੋਂ ਬਾਅਦ ਤਿੰਨ ਕਰੋੜ ਤੇ ਇਕਤਾਲੀ ਲੱਖ ਰੁਪਏ ਦੀ ਠੱਗੀ ਉਹਨਾਂ ਦੇ ਨਾਲ ਵੱਜ ਗਈ ਆ। ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਇਕੱਲੇ ਕਰਨਲ ਸਾਹਿਬ ਦੇ ਪਰਿਵਾਰ ਦੇ ਨਾਲ ਨਹੀਂ ਹੋਇਆ, ਇਹ ਤੁਹਾਡੇ ਨਾਲ ਵੀ ਹੋ ਸਕਦਾ। ਪੰਜਾਬ ਦੇ ਵਿੱਚ ਹੁਣ ਤੱਕ ਕਈ ਦਰਜਨ ਕੇਸ ਇਹੋ ਜਿਹੇ ਆ ਚੁੱਕੇ ਆ। ਤੁਹਾਨੂੰ ਚੇਤੇ ਹੋਣਾ ਕੁਝ ਕੁ ਸਮਾਂ ਪਹਿਲਾਂ ਦੀ ਗੱਲ ਆ, ਕੁਝ ਕੁ ਮਹੀਨੇ ਲੰਘੇ ਆ ਵੀ ਉਦੋਂ ਕਈ ਲੱਖ ਰੁਪਏ ਦੀ ਠੱਗੀ ਵੱਜੀ ਤੇ ਜਿਹੜੇ ਡਿਜੀਟਲ ਠੱਗ ਆ ਉਹਨਾਂ ਨੇ ਇਹ ਗੱਲ ਕਹੀ ਜੀ ਕਿ ਅਸੀਂ ਈਡੀ ਦੇ ਵੱਲੋਂ ਬੋਲਦੇ ਆ। ਉਹਨਾਂ ਨੇ ਈਡੀ ਦੀ ਜੋ ਲੈਟਰ ਆ, ਜੋ ਇਹਨਾਂ ਦੇ ਉੱਤੇ ਦੋਸ਼ ਲਾਏ, ਤੇ ਉਹ ਉਹਨਾਂ ਨੂੰ WhatsApp ਵੀ ਕਰਤੀ, ਉਹਨਾਂ ਨੂੰ ਈਮੇਲ ਵੀ ਕਰਤੀ, ਬਾਅਦ ਦੇ ਵਿੱਚ ਸੁਪਰੀਮ ਕੋਰਟ ਦੀ ਲੈਟਰ ਵੀ ਭੇਜਤੀ, ਕਹਿੰਦੇ ਵੀ ਤੁਸੀਂ ਵਾਰ-ਵਾਰ ਬੁਲਾਉਣ ਦੇ ਬਾਵਜੂਦ ਆਏ ਨਹੀਂ, ਇਸ ਕੇਸ ਦੇ ਵਿੱਚ ਤੁਹਾਨੂੰ ਜ਼ਮਾਨਤ ਨਹੀਂ ਮਿਲਣੀ, ਹੁਣ ਤੁਹਾਡਾ ਕੰਮ ਖਰਾਬ ਆ। ਫਿਰ ਹੌਲੀ-ਹੌਲੀ ਪੈਸੇ ਪਵਾਈ ਗਏ। ਫਿਰ ਪੈਸੇ ਪਵਾਉਂਦੇ ਪਵਾਉਂਦੇ ਇੱਕ ਦਿਨ ਜਦੋਂ ਤੱਕ ਇਹ ਪਤਾ ਲੱਗਾ ਵੀ ਇਹ ਤਾਂ ਜਾਲੀ ਕੰਮ ਆ, ਇਹ ਤਾਂ ਠੱਗੀ ਦਾ ਕੰਮ ਆ, ਇਸ ਕਰਕੇ ਜਦੋਂ ਤੱਕ ਰੁਕੇ ਉਦੋਂ ਤੱਕ ਕਈ ਲੱਖ ਰੁਪਈਏ ਨੂੰ ਥੁੱਕ ਲੱਗ ਚੁੱਕਿਆ ਸੀ। ਤੇ ਬਾਅਦ ਦੇ ਵਿੱਚ ਕੀ ਹੁੰਦਾ, ਅਖੇ ਜੀ ਸਾਈਬਰ ਸੈੱਲ ਦੇ ਕੋਲੇ ਜਾ ਕੇ ਸ਼ਿਕਾਇਤ ਦਰਜ ਕਰਵਾਈ ਆ। ਬਾਅਦ ਦੇ ਵਿੱਚ ਕੀ ਹੁੰਦਾ ਕਿ ਅਸੀਂ ਇਸ ਮਾਮਲੇ ਦੀ ਪੜਤਾਲ ਕਰਦੇ ਆ, ਮਹੀਨਾ ਖੰਡ ਸਰਗਰਮੀ ਰਹਿੰਦੀ ਆ, ਬੰਦੇ ਫੜੇ ਨਹੀਂ ਜਾਂਦੇ, ਤੁਹਾਡੇ ਪੈਸੇ ਉਮਰ ਭਰ ਦੇ ਲਈ ਖਤਮ ਹੋ ਗਏ। ਕਿਤੇ ਤੁਹਾਨੂੰ ਤਾਂ ਨਹੀਂ ਇਹੋ ਜਿਹੇ ਫੋਨ ਆਉਂਦੇ? ਇਸ ਜਾਣਕਾਰੀ ਨੂੰ ਸਾਂਝੀ ਕਰਨ ਦਾ ਮਕਸਦ ਕੀ ਆ ਕਿ ਤੁਹਾਨੂੰ ਫੋਨ ਆਉਂਦਾ ਜਾਂ ਮੈਨੂੰ ਵੀ ਫੋਨ ਆ ਸਕਦਾ, ਚੁਕੰਨੇ ਰਹਿਣ ਦੀ ਲੋੜ ਆ। ਤੁਹਾਨੂੰ ਫੋਨ ਕਰਕੇ ਗੱਲ ਕਹੀ ਜਾਂਦੀ ਹੈ ਕਿ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਤੁਹਾਡਾ ਨਾਮ ਬੋਲਿਆ, ਤੁਸੀਂ ਥੋੜ੍ਹਾ ਜਿਹਾ ਬੜਕ ਦੇ ਨਾਲ ਕਿਹਾ ਕਰੋ ਕਿ ਭਾਈ ਕੋਈ ਗੱਲ ਨਹੀਂ, ਮੈਨੂੰ ਘਰੋਂ ਆ ਕੇ ਫੜ ਲਓ। ਤੁਹਾਨੂੰ ਇਹ ਗੱਲ ਕਹੀ ਜਾਂਦੀ ਕਿ ਅਸੀਂ ਦਿੱਲੀ ਦੇ ਵਿੱਚੋਂ ਬੋਲਦੇ ਆ, ਅਦਾਲਤ ਦੇ ਵੱਲੋਂ ਤੁਹਾਡੇ ਖਿਲਾਫ ਸੰਮਣ ਜਾਰੀ ਕੀਤੇ ਗਏ ਆ। ਅਦਾਲਤਾਂ ਇੰਨੀਆਂ ਵਿਹਲੀਆਂ ਨਹੀਂ ਕਿ ਸਵਰਨ ਸਿੰਘ ਨੂੰ, ਮੱਖਣ ਸਿੰਘ ਨੂੰ, ਦੀਪਕ ਕੁਮਾਰ ਨੂੰ, ਸੰਤਾ ਸਿੰਘ ਨੂੰ, ਬੰਤਾ ਸਿੰਘ ਨੂੰ, ਪ੍ਰਵੀਨ ਕੌਰ ਨੂੰ ਫੋਨ ਦੇ ਉੱਤੇ ਇਹ ਗੱਲ ਕਹਿਣ, ਉਹਨਾਂ ਦੇ ਕੋਲੇ ਕਾਗਜ਼ ਟਾਈਪ ਕਰਨ ਲਈ ਵਿਹਲ ਨਾ ਹੋਵੇ। ਉਹ ਇਹ ਗੱਲ ਕਹਿਣ ਕਿ ਤੁਸੀਂ ਆ ਜਾਓ, ਇੱਥੇ ਆ ਕੇ ਤੁਸੀਂ ਤੁਹਾਡੇ ਖਿਲਾਫ ਕੇਸ ਦਰਜ ਹੋਇਆ। ਤੁਸੀਂ ਕਹੋ ਜੀ ਕੋਈ ਗੱਲ ਨਹੀਂ, ਮੈਂ ਆ ਨਹੀਂ ਸਕਦਾ, ਮੈਨੂੰ ਤੁਸੀਂ ਡਾਕ ਦੇ ਰਾਹੀਂ, ਰਜਿਸਟਰੀ ਦੇ ਰਾਹੀਂ ਤੁਸੀਂ ਮੈਨੂੰ ਸੰਮਣ ਭੇਜੋ, ਤੁਸੀਂ ਆਪਦੇ ਵਕੀਲ ਦੇ ਕੋਲੇ ਸੰਮਣ ਲੈ ਕੇ ਜਾਓ। ਜੇ ਤੁਸੀਂ ਥਿੜਕ ਗਏ ਤਾਂ ਸਮਝ ਲਓ ਉੱਥੇ ਜੱਜ ਵੀ ਨਕਲੀ ਬੈਠਾ, ਉੱਥੇ ਪੁਲਿਸ ਅਧਿਕਾਰੀ ਵੀ ਨਕਲੀ ਹੋ ਸਕਦੇ ਆ, ਉੱਥੇ ਕੋਰਟ ਦਾ ਸਟਾਫ ਵੀ ਨਕਲੀ ਹੋ ਸਕਦਾ, ਉੱਥੇ ਕੁਝ ਵੀ ਨਕਲੀ ਹੋ ਸਕਦਾ। ਇਹ ਸਾਰਾ ਕੁਝ ਇੱਕ ਜਿਵੇਂ ਫਿਲਮੀ ਸੀਨ ਹੁੰਦਾ, ਇਸ ਤਰੀਕੇ ਦੇ ਨਾਲ ਬਣਾਇਆ ਜਾਂਦਾ ਵੀ ਕੋਰਟ ਵੀ ਆਪਦੀ ਲਾ ਲਓ ਫਿਲਮਾਂ ਵਾਂਗੂ ਤੇ ਸਾਰਾ ਕੁਝ ਆਪਣਾ ਲਾ ਲਓ ਤੇ ਤੁਹਾਨੂੰ ਚੂੰਡ ਲਿਆ ਜਾਂਦਾ। ਪੰਜਾਬ ਦੇ ਵਿੱਚ ਇਹੋ ਜਿਹਾ ਕੁਝ ਆਮ ਚੱਲ ਪਿਆ, ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਆਹ ਕੁਝ ਆਮ ਹੁੰਦਾ। ਹੁਣ ਜਦੋਂ ਦੇਸ਼ ਦੇ ਵੱਖ-ਵੱਖ ਵੱਡੇ ਨੇਤਾਵਾਂ ਨੂੰ ਵੀ ਇਸ ਤਰੀਕੇ ਨਾਲ ਲੁੱਟ ਲਿਆ ਜਾਂਦਾ, ਉਹਨਾਂ ਦੀ ਤਾਂ ਭਾਈ ਪਹੁੰਚ ਹੁੰਦੀ ਆ, ਉਹ ਤਾਂ ਕਈ ਸੂਬੇ ਦੀ ਪੁਲਿਸ ਮਗਰ ਲਾ ਦਿੰਦੇ ਆ। ਤੁਹਾਨੂੰ ਚੇਤੇ ਹੋਣਾ ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਬੀਬੀ ਪਰਨੀਤ ਕੌਰ ਦੇ ਨਾਲ ਵੀ ਇਸੇ ਤਰੀਕੇ ਨਾਲ ਠੱਗੀ ਵੱਜੀ ਸੀ। ਉਹ ਤਾਂ ਬੰਦੇ ਫੜ ਲਏ ਗਏ ਸੀ ਇਸ ਕਰਕੇ ਕਿਉਂਕਿ ਉਹ ਪਹੁੰਚ ਵਾਲੇ ਆ, ਕਿਉਂਕਿ ਰਸੂਖ ਵਾਲੇ ਆ, ਉਹਨਾਂ ਦੇ ਆਲੇ ਦੁਆਲੇ ਦੇ ਸੂਬਿਆਂ ਦੇ ਵਿੱਚ ਵੀ ਤੰਤਰ ਹੈਗੇ ਆ, ਪਰ ਤੁਹਾਡਾ ਮੇਰਾ ਤਾਂ ਨਹੀਂ ਆ। ਇਸ ਕਰਕੇ ਫੋਨ ਆਉਣ ਤੋਂ ਬਾਅਦ ਥਿੜਕਿਆ ਨਾ ਕਰੋ। ਆਪਾਂ ਕਿਹੜਾ ਚੋਰ ਆ, ਆ ਗਿਆ ਤਾਂ ਆ ਗਿਆ ਫੋਨ, ਉਹਨੂੰ ਫੋਨ ਕੱਟੋ, ਉਹਨੂੰ ਕਹੋ ਜੀ ਮੈਂ ਵਿਹਲਾ ਨਹੀਂਗਾ। ਤੁਹਾਨੂੰ ਕਿੰਨੇ ਫੋਨ ਆਉਂਦੇ ਆ ਕਿ ਮੈਂ ਜੀ ਫਲਾਣੀ ਬੈਂਕ ਦੇ ਵਿੱਚੋਂ ਬੋਲਦਾ, ਤੁਹਾਡਾ ਇੰਨਾ ਪੁਰਾਣਾ ਬਕਾਇਆ ਖੜਾ, ਤੁਹਾਡਾ ਇੰਨਾ ਲੋਨ ਲਿਆ ਹੋਇਆ, ਤੁਸੀਂ ਇਸ ਤਰੀਕੇ ਦੇ ਨਾਲ ਗਲਤ ਹੈਗੇ ਆ, ਤੁਸੀਂ ਡਿਫਾਲਟਰ ਬਣੀ ਜਾਂਦੇ ਆ। ਉਹਨਾਂ ਨੂੰ ਕਹੋ ਜੀ ਘਰ ਆ ਕੇ ਮੈਨੂੰ ਗ੍ਰਿਫਤਾਰ ਕਰ ਲਓ, ਮੈਨੂੰ ਫੜ ਲਓ, ਪਰ ਮੈਨੂੰ ਫੋਨ ਦੇ ਉੱਤੇ ਬੇਵਕੂਫ ਨਾ ਬਣਾਓ। ਜਦੋਂ ਤੁਸੀਂ ਡਰ ਗਏ, ਜਦੋਂ ਤੁਸੀਂ ਥਿੜਕ ਗਏ, ਤੇ ਸਮਝ ਲਓ ਤੁਹਾਡੇ ਨਾਲ ਉਹ ਹੋਣੀ ਹੈ ਜਿਹੜੀ ਕਿ ਕਰਨਲ ਸਾਹਿਬ ਦੇ ਪਰਿਵਾਰ ਦੇ ਨਾਲ ਹੋਈ ਆ। ਇਹ ਡਿਜੀਟਲ ਅਰੈਸਟ ਵਾਲੇ ਇੱਕ ਤਾਣਾ ਬਾਣਾ ਐਸਾ ਬੁਣਦੇ ਆ, ਉਹ ਪੁਲਿਸ ਵੀ ਤੁਹਾਡੇ ਕੋਲੇ ਭੇਜ ਦਿੰਦੇ ਆ, ਯਾਨੀ ਕਿ ਫੋਨ ਦੇ ਰਾਹੀਂ ਵੀ ਭਾਈ ਆਹ ਲਓ ਜੀ ਹੁਣ ਪੁਲਿਸ ਦਾ ਵੀ ਫੋਨ ਆ ਗਿਆ, ਉਹ ਕਹਿੰਦੇ ਜੱਜ ਦਾ ਫੋਨ ਵੀ ਆ ਗਿਆ, ਉਹ ਕਹਿੰਦੇ ਜੀ ਈਡੀ ਦਾ ਵੀ ਫੋਨ ਆ ਗਿਆ, ਉਹ ਕਹਿੰਦੇ ਸੀਬੀਆਈ ਦਾ ਫੋਨ ਵੀ ਆ ਗਿਆ, ਉਹ ਕਹਿੰਦੇ ਇਨਕਮ ਟੈਕਸ ਡਿਪਾਰਟਮੈਂਟ ਦਾ ਵੀ ਫੋਨ ਆ ਗਿਆ। ਇਸ ਤਰੀਕੇ ਦੇ ਨਾਲ ਫੋਨ ਦੀਆਂ ਟੱਲੀਆਂ ਖੜਕਦੀਆਂ, ਤੁਸੀਂ ਤਰਬਕ ਜਾਂਦੇ ਆ ਤੇ ਉਸ ਤੋਂ ਬਾਅਦ ਫਿਰ ਤੁਹਾਡੀ ਬਰਬਾਦੀ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਬਾਕੀ ਭਾਈ ਤੁਸੀਂ ਆਪਦੇ ਪੈਸਿਆਂ ਦੇ ਲਈ ਆਪ ਜ਼ਿੰਮੇਵਾਰ ਆ, ਤੁਸੀਂ ਬਚਾ ਕੇ ਰੱਖਣੇ ਆ ਕਿ ਲੁਟਾਉਣੇ ਆ, ਮਗਰੋਂ ਝੋਰਾ ਕਰਨਾ ਕਿ ਪਹਿਲਾਂ ਸਿਆਣਪ ਵਰਤਣੀ ਆ, ਇਹ ਤੁਹਾਡੀ ਮਰਜ਼ੀ ਆ। ਅਸੀਂ ਕਰਨਲ ਸਾਹਿਬ ਦੇ ਪਰਿਵਾਰ ਦੇ ਨਾਲ ਹਮਦਰਦੀ ਰੱਖਦੇ ਆ ਕਿਉਂਕਿ ਬਹੁਤ ਵੱਡੇ ਰੁਤਬੇ ਵਾਲੇ ਹੁੰਦੇ ਆ। ਅੱਜ ਕੱਲ੍ਹ ਆਪਾਂ ਜਾਣਦੇ ਵੈਸੇ ਵੀ ਕਰਨਲ ਬਾਠ ਦਾ ਮਾਮਲਾ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੂੰਜਿਆ, ਠੱਗੀ ਉਹਨਾਂ ਨਾਲ ਵੀ ਹੋ ਗਈ ਆ। ਉਹਦਾ ਕਾਰਨ ਇਹ ਆ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਧਰਮ ਪਤਨੀ ਬੀਬੀ ਜਸਵਿੰਦਰ ਕੌਰ ਬਾਠ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਸੂਬੇ ਦੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਮੀਟਿੰਗ ਰੱਖੀ, ਮੀਟਿੰਗ ਸੀਗੀ ਜੀ ਇਕੱਤੀ ਮਾਰਚ ਨੂੰ। ਇਹ ਗੱਲ ਕਹੀ ਸੀ ਵੀ ਛੇ ਵਜੇ ਤੱਕ ਤੁਹਾਨੂੰ ਇਨਸਾਫ ਮਿਲ ਜਾਣਾ ਤੇ ਅੱਜ ਤੱਕ ਕੁਝ ਨਹੀਂ ਮਿਲਿਆ, ਨਾ ਸਾਨੂੰ ਕਿਸੇ ਨੇ ਫੋਨ ਕੀਤਾ, ਨਾ ਸਾਨੂੰ ਕਿਸੇ ਨੇ ਕੋਈ ਜਾਣਕਾਰੀ ਦਿੱਤੀ ਹੈ। ਅਸੀਂ ਠੱਗੇ ਹੋਏ ਮਹਿਸੂਸ ਕਰਦੇ ਹਾਂ। ਇੱਧਰ ਠੱਗੇ ਗਏ ਪ੍ਰਸ਼ਾਸਨਿਕ ਢਾਂਚੇ ਦੇ ਵੱਲੋਂ, ਉਧਰ ਠੱਗੇ ਗਏ ਜੀ ਸਾਈਬਰ ਠੱਗਾਂ ਦੇ ਵੱਲੋਂ, ਤੇ ਅੱਜ ਕੱਲ੍ਹ ਠੱਗੀ ਤੁਹਾਡੇ ਬੂਹੇ ਦੇ ਉੱਤੇ ਖੜੀ ਤੁਹਾਨੂੰ ਉਡੀਕ ਰਹੀ ਹੈ ਵੀ ਭਾਈ ਹੁਣ ਤੂੰ ਮੇਰੇ ਪਲੇਚੇ ਦੇ ਵਿੱਚ ਆ ਜਾ, ਤੂੰ ਮੇਰੇ ਵੱਲ ਆ ਜਾ। ਇਸ ਕਰਕੇ ਭਾਈ ਆਪਦੇ ਪੈਸੇ ਵੀ ਬਚਾਓ, ਆਪਣਾ ਸਨਮਾਨ ਵੀ ਬਚਾਓ। ਸਮੇਂ ਦੀ ਇਹ ਇੱਕ ਬਹੁਤ ਵੱਡੀ ਲੋੜ ਹੈਗੀ ਆ। ਬਾਕੀ ਆਪਾਂ ਜਾਣਦੇ ਕਿ ਪੁਲਿਸ ਤੰਤਰ ਦਾ ਕੰਮ ਕਿਹੋ ਜਿਹਾ ਆ। ਹੁਣ ਪੁਲਿਸ ਦੇ ਬਾਰੇ ਵੀ ਇੱਕ ਜਾਣਕਾਰੀ ਆਈ ਆ ਕਿ ਬੀਬੀ ਆ ਇੱਕ, ਜਿਹੜੀ ਕਿ ਆਪਾਂ ਜਾਣਦੇ ਕਿ ਬਠਿੰਡੇ ਦੇ ਪੁਲਿਸ ਲਾਈਨ ਨਾਲ ਅਟੈਚ ਆ ਤੇ ਮਾਨਸੇ ਦੇ ਵਿੱਚ ਉਹਦੀ ਡਿਊਟੀ ਆ, ਉਹ ਕਾਲੀ ਥਾਰ ਦੇ ਸਮੇਤ ਫੜੀ ਗਈ ਆ। ਉਹਦੇ ਕੋਲੋਂ ਸਤਾਰਾਂ ਗ੍ਰਾਮ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ ਆ। ਇਹ ਵੇਲਾ ਜਦੋਂ ਪੰਜਾਬ ਦੀ ਪੁਲਿਸ ਇਹ ਗੱਲ ਕਹਿੰਦੀ ਕਿ ਅਸੀਂ ਉੱਥੇ ਪੀਲਾ ਪੰਜਾ ਚਲਾ ਦਿੱਤਾ, ਅਸੀਂ ਜੀ ਬੁਲਡੋਜ਼ਰ ਚਲਾ ਕੇ ਆਹ ਕੁਝ ਕਰ ਦਿੱਤਾ, ਉਸ ਵੇਲੇ ਜੇਕਰ ਪੁਲਿਸ ਦੇ ਕੁਝ ਮੁਲਾਜ਼ਮ ਤੇ ਕੁਝ ਅਧਿਕਾਰੀ ਆਪ ਨਸ਼ਾ ਵੇਚਦੇ ਹੋਣਗੇ, ਆਪ ਨਸ਼ਾ ਕਰਦੇ ਹੋਣਗੇ, ਤਸਕਰਾਂ ਨਾਲ ਮਿਲੇ ਹੋਣਗੇ, ਸਪਲਾਈ ਦੇਣ ਜਾਂਦੇ ਹੋਣਗੇ ਕਾਲੇ ਰੰਗ ਦੀਆਂ ਥਾਰਾਂ ਦੇ ਵਿੱਚ, ਤੇ ਫਿਰ ਭਾਈ ਕੰਮ ਹੋ ਗਿਆ। ਫਿਰ ਤੁਸੀਂ ਸਮਝ ਲਓ ਵੀ ਭਾਈ ਕੋਈ ਇੱਥੇ ਵਾਲੀ ਵਾਰਸ ਨਹੀਂ ਆ। ਪੰਜਾਬ ਦੀ ਸਰਕਾਰ ਨੇ ਇਹ ਗੱਲ ਕਹੀ ਸੀ ਪਿਛਲੇ ਦਿਨੀਂ, ਕਹਿੰਦੇ ਜੀ ਕਿ ਅਸੀਂ ਮਾਰਚ ਇੱਕ ਤੋਂ ਸ਼ੁਰੂਆਤ ਕੀਤੀ ਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ, ਤਿੰਨ ਮਹੀਨੇ ਵਿੱਚ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ। ਇਹਦਾ ਮਤਲਬ ਇਹ ਆ ਕਿ ਇੱਕ ਜੂਨ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਮੁੱਕ ਜਾਣਾ। ਇੱਧਰ ਘਰ ਢਹਿ ਰਹੇ ਆ, ਸਰਕਾਰ ਕਹਿੰਦੀ ਜੀ ਚੁਰੰਜਾ ਦੇ ਕਰੀਬ ਅਸੀਂ ਤਸਕਰਾਂ ਦੇ ਘਰ ਹੁਣ ਤੱਕ ਢਾਹ ਚੁੱਕੇ ਆ, ਪੱਚੀ ਸੌ ਦੇ ਕਰੀਬ ਦੇ ਉੱਤੇ ਪਰਚੇ ਦਰਜ ਕੀਤੇ ਆ, ਕਈ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗ੍ਰਿਫਤਾਰ ਕੀਤੇ ਆ, ਪਰ ਓਵਰਡੋਜ਼ ਦੇ ਕਰਕੇ ਮੌਤਾਂ ਹਰ ਰੋਜ਼ ਹਾਲੇ ਵੀ ਹੋ ਰਹੀਆਂ। ਆਪਦੀ ਜ਼ਿੰਦਗੀ ਦੀ ਕੀਮਤ ਨੂੰ ਸਮਝ ਗਏ ਤੇ ਸਰਕਾਰਾਂ ਨੂੰ ਬੇਨਤੀ ਕਿ ਇਕੱਲੇ ਥੁੱਕ ਨਾਲ ਵੜੇ ਨਾ ਪਕਾਈਏ ਤੇ ਅਸਲ ਅਰਥਾਂ ਦੇ ਵਿੱਚ ਲੋਕਾਂ ਦੀ ਸੁਰੱਖਿਆ ਕਰੀਏ। ਮਜੀਠੀਏ ਦੀ ਸਿਕਿਉਰਿਟੀ ਵਾਪਸ ਲੈ ਲਈ, ਇਹਦਾ ਐਂ ਕਰ ਲਿਆ, ਪੰਜਾਬ ਦੇ ਆਮ ਲੋਕਾਂ ਦੀ ਸੁਰੱਖਿਆ ਦਾ ਵੀ ਪ੍ਰਬੰਧ ਕੀਤਾ ਜਾਵੇ। ਆਮ ਲੋਕ ਕਿੱਥੇ ਜਾਣ? ਨਾ ਉਹ ਮਜੀਠੀਆ ਨੇ, ਨਾ ਉਹ ਕੇਜਰੀਵਾਲ ਨੇ, ਨਾ ਹੀ ਉਹ ਮਨੀਸ਼ ਸਿਸੋਦੀਆ ਨੇ, ਨਾ ਹੀ ਉਹ ਕੋਈ ਹੋਰ ਨੇਤਾ ਨੇ। ਉਹ ਤਾਂ ਆਮ ਲੋਕ ਆ, ਰੇਹੜੀ ਫੜੀ ਵਾਲੇ ਆ, ਕਿਸਾਨ ਆ, ਮਜ਼ਦੂਰ ਆ, ਵਪਾਰੀ ਆ, ਕਲਾਕਾਰ ਆ। ਜਿਹੜੇ ਵੀ ਲੋਕ ਇਸ ਵੇਲੇ ਆਮ ਸਧਾਰਨ ਨੇ, ਉਹਨਾਂ ਦੀ ਸਿਕਿਉਰਿਟੀ ਦਾ ਵੀ ਪ੍ਰਬੰਧ ਕਰੀਏ ਤੇ ਜਿਹੜੇ ਖਾਸ ਨੇ ਉਹਨਾਂ ਦਾ ਆਪਸ ਦੇ ਵਿੱਚ ਭੇੜ ਰੀਲਾਂ ਰਾਹੀਂ ਦੇਖ ਲਿਆ ਕਰੋ। ਪਰ ਇਹ ਹਕੀਕਤ ਦੇ ਵਿੱਚ ਗੱਲਾਂ ਹੋਰ ਹੁੰਦੀਆਂ, ਪਰਦੇ ਪਿੱਛੇ ਕਈ ਖਬਰਾਂ ਹੋਰ ਚੱਲ ਰਹੀਆਂ ਜੀ।